ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਇੱਕ ਘਰੇ ਬਣਾਇਆ ਹੋਇਆ ਟੋਨਰ, ਹੇਅਰ ਟੋਨਰ ਆਪਣੇ ਵਾਲਾਂ ਲਈ, ਹੇਅਰਸ ਲਈ। ਇਹ ਮੈਂ ਘਰੇ ਬਣਾਇਆ, ਤੁਸੀਂ ਅੱਗੇ ਉਹਦਾ ਪ੍ਰੋਸੈਸ ਦੇਖੋਗੇ ਮੈਂ ਕਿਵੇਂ ਬਣਾਇਆ, ਕਿਉਂਕਿ ਮੈਨੂੰ ਐਂ ਲੱਗਦਾ ਕਿਤੇ ਨਾ ਕਿਤੇ ਆਪਣੇ ਵਾਲ ਨਾ ਡੈਮੇਜ ਹੁੰਦੇ ਨੇ, ਆਪਾਂ ਉਦੋਂ ਉਹਨਾਂ ਦਾ ਧਿਆਨ ਰੱਖਣਾ ਸ਼ੁਰੂ ਕਰਦੇ ਹਾਂ, ਪਰ ਪਹਿਲਾਂ ਆਪਾਂ ਕੇਅਰ ਨਹੀਂ ਕਰਦੇ। ਜਦੋਂ ਵਾਲਾਂ ਦੀ ਹਾਲਤ ਖਰਾਬ ਹੋ ਜਾਂਦੀ, ਫਿਰ ਆਪਾਂ ਕੋਈ ਨਾ ਕੋਈ ਨੁਸਖਾ ਟੋਟਕਾ ਲੱਭਦੇ ਹਾਂ ਵੀ ਕੀ ਕਰੀਏ, ਕੀ ਲਾਈਏ, ਹਨਾ। ਤੇ ਇਸ ਲਈ ਪਹਿਲਾਂ ਹੀ ਆਪਣੇ ਵਾਲਾਂ ਦੀ ਕੇਅਰ ਕਰਨੀ ਚਾਹੀਦੀ। ਮੈਂ ਆਪਣੇ ਵਾਲਾਂ ਤੇ ਕਦੇ ਕੋਈ ਕੈਮੀਕਲ ਟਰੀਟਮੈਂਟ ਨਹੀਂ ਕਰਾਇਆ ਸਲੂਨ ਜਾ ਕੇ, ਕਦੇ ਵੀ ਕੈਰਾਟਿਨ, ਸਮੂਥਨਿੰਗ, ਸਟ੍ਰੇਟਨਿੰਗ ਕੁਝ ਵੀ ਨਹੀਂ ਕਰਵਾਇਆ ਔਰ ਮੈਂ ਕਰਵਾਉਣਾ ਵੀ ਨਹੀਂ ਚਾਹੂੰਗੀ। ਕਦੇ ਕਦੇ ਮੇਰਾ ਦਿਲ ਕਰਦਾ ਹੁੰਦਾ ਵੀ ਕਰਵਾਵਾਂ, ਪਰ ਫਿਰ ਮਨ ਡਰ ਜਾਂਦਾ ਵੀ ਨਹੀਂ, ਕੈਮੀਕਲ ਟਰੀਟਮੈਂਟਸ ਨਹੀਂ ਆ, ਆਪਾਂ ਨੂੰ ਪਤਾ ਵੀ ਇਹ ਕੈਮੀਕਲ ਟਰੀਟਮੈਂਟਸ ਨੇ, ਹਨਾ, ਪਰ ਫਿਰ ਵੀ ਆਪਾਂ ਕਰਵਾ ਲੈਂਦੇ ਹਾਂ। ਪਰ ਮੈਂ ਕਦੇ ਕਰਵਾਇਆ ਨਹੀਂ ਔਰ ਕਰਵਾਉਣਾ ਵੀ ਨਹੀਂ ਚਾਹਾਂਗੀ। ਇਸ ਕਰਕੇ ਮੈਨੂੰ ਐਂ ਹੁੰਦਾ ਵੀ ਇਹੋ ਜਿਹੇ ਘਰੇਲੂ ਨੁਸਖੇ, ਨਿੱਕੇ ਮੋਟੇ ਟੋਟਕੇ ਯੂਜ਼ ਕਰੇ ਚਲੋ, ਜਿੰਨਾ ਵਾਲ ਆਪਣੇ ਵਧੀਆ ਰਹਿਣ, ਹੈਲਦੀ ਰਹਿਣ, ਹੇਅਰ ਫਾਲ ਘੱਟ ਹੋਵੇ। ਤੇ ਅੱਜ ਕੱਲ੍ਹ ਹਰ ਇੱਕ ਨੂੰ ਪ੍ਰੋਬਲਮ ਆ, ਬੱਚਿਆਂ ਨੂੰ ਵੀ ਪ੍ਰੋਬਲਮ ਵੀ ਹੇਅਰ ਫਾਲ ਹੋ ਰਹੀ ਹੈ, ਬੱਚਿਆਂ ਦੇ ਵਾਲ ਬਹੁਤ ਵੀਕ ਹੋ ਰਹੇ ਨੇ, ਕਿਉਂਕਿ ਇੱਕ ਤਾਂ ਆਪਾਂ ਆਪਣੀ ਡਾਈਟ ਵੱਲ ਨਹੀਂ ਧਿਆਨ ਦਿੰਦੇ, ਇੱਕ ਆਪਾਂ ਸ਼ੈਂਪੂ ਲਾ ਲੈਂਦੇ। ਸ਼ੈਂਪੂ ਕੋਈ ਮਰਜ਼ੀ ਚੱਕ ਲਓ, ਮੈਨੂੰ ਲੱਗਦਾ ਵੀ ਕੋਈ ਸ਼ੈਂਪੂ ਵਧੀਆ ਹੋਊਗਾ, ਹਰ ਇੱਕ ਸ਼ੈਂਪੂ ਕੈਮੀਕਲ ਬੇਸਡ ਹੁੰਦੇ ਨੇਗੇ, ਕੋਈ ਔਰਗੈਨਿਕ ਜਾਂ ਨੈਚੁਰਲ ਸ਼ੈਂਪੂ ਨਹੀਂ ਤੁਹਾਨੂੰ ਮਿਲੂਗਾ। ਤੇ ਇਸ ਕਰਕੇ ਘਰੇ ਬਣਾਏ ਹੋਏ ਨੁਸਖੇ ਟੋਟਕੇ ਜ਼ਰੂਰ ਯੂਜ਼ ਕਰਿਆ ਕਰੋ। ਘਰੇ ਬਣਾਏ ਹੋਏ ਨੁਸਖਿਆਂ ਨਾਲ ਆਪਾਂ ਵਾਲਾਂ ਨੂੰ ਕੁਛ ਹੱਦ ਤੱਕ ਖਰਾਬ ਹੋਣ ਤੋਂ, ਵੀਕ ਹੋਣ ਤੋਂ ਬਚਾ ਸਕਦੇ ਆਂਗੇ, ਯਾਨੀ ਕਿ ਆਪਾਂ ਇਹਨਾਂ ਦੀ ਹਾਲਤ ਵਧੀਆ ਰੱਖ ਸਕਦੇ ਹਾਂ ਜੇ ਆਪਾਂ ਕੇਅਰ ਕਰੀਏ। ਪਹਿਲਾਂ ਹੀ ਕੇਅਰ ਕਰੋ, ਇਹ ਨਹੀਂ ਚਲੋ ਖਰਾਬ ਹੋ ਗਏ, ਝੜ ਰਹੇ ਨੇ, ਹਨਾ, ਆਪਾਂ ਨੂੰ ਪ੍ਰੋਬਲਮ ਆ ਰਹੀ ਹੈ ਫੇਰ ਕੇਅਰ ਕਰੋ, ਪਹਿਲਾਂ ਹੀ ਕੇਅਰ ਕਰੋ। ਤੇ ਇੱਕ ਹੇਅਰ ਆਇਲ ਦੀ ਰੈਸਪੀ ਵੀ ਪ੍ਰੋਸੈਸ ਸਾਰਾ ਮੈਂ ਤੁਹਾਡੇ ਨਾਲ ਸ਼ੇਅਰ ਕਰਿਆ ਸੀ ਪਹਿਲਾਂ, ਕੁਛ ਟਾਈਮ ਪਹਿਲਾਂ। ਉਹ ਘਰੇ ਤੇਲ ਬਣਾ ਕੇ ਲਗਾਓ, ਹੋ ਸਕਦਾ ਸ਼ੈਂਪੂ ਵੀ ਘਰੇ ਬਣਾ ਲਓ, ਕੋਈ ਨਾ ਕੋਈ YouTube ਤੇ ਤੁਹਾਨੂੰ ਵੀਡੀਓ ਮਿਲ ਜੂਗੀ। ਸ਼ੈਂਪੂ ਮੈਂ ਅੱਜ ਤੱਕ ਕਦੇ ਬਣਾਇਆ ਨਹੀਂ, ਸੋਚੂੰਗੀ ਮੈਂ ਕਦੇ ਬਣਾਉਣ ਦਾ, ਵੀਡੀਓ ਸਰਚ ਕਰੂੰਗੀ ਜੇ ਮੈਨੂੰ ਕੋਈ ਮਿਲੀ ਤਾਂ। ਸ਼ੈਂਪੂ ਨਹੀਂ ਮੈਂ ਅੱਜ ਤੱਕ ਘਰੇ ਬਣਾਇਆ। ਹੇਅਰ ਆਇਲ ਮੈਂ ਘਰੇ ਬਣਾਇਆ ਹੋਇਆ, ਉਹ ਮੈਂ ਨਹਾਉਣ ਤੋਂ ਪਹਿਲਾਂ ਮਸਾਜ ਕਰ ਲੈਂਦੀ ਹੁੰਦੀ ਹਾਂ, ਕਦੇ ਭੁੱਲ ਵੀ ਜਾਈਦਾ, ਕਦੇ ਲਗਾ ਵੀ ਲਈਦਾ, ਹਨਾ, ਉਹੀ ਗੱਲ ਆਪਾਂ ਧਿਆਨ ਨਹੀਂ ਰੱਖਦੇ। ਤੇ ਹੇਅਰ ਟੋਨਰ ਮੈਂ ਇਹ ਫਸਟ ਟਾਈਮ ਬਣਾਇਆ, ਪਰ ਇਹਦੇ ਰਿਜ਼ਲਟ ਮੈਨੂੰ ਪਤਾ ਵੀ ਬਹੁਤ ਅੱਛੇ ਮਿਲਣਗੇ, ਕਿਉਂਕਿ ਘਰੇ ਬਣਾਇਆ ਹੋਇਆ, ਘਰ ਦੀਆਂ ਦੋ ਤਿੰਨ ਚੀਜ਼ਾਂ ਆਪਾਂ ਇਹਦੇ ਵਿੱਚ ਪਾਈਆਂ ਨੇ, ਤੇ ਜੀ ਉਹ ਯੂਜ਼ ਕਿਵੇਂ ਕਰਨਾ ਉਹ ਤੁਹਾਨੂੰ ਅੱਗੇ ਪਤਾ ਚੱਲ ਜੂ ਵੀਡੀਓ 'ਚ। ਤੇ ਇਸ ਤੋਂ ਬਿਨਾਂ ਇੱਕ ਮੈਂ ਔਰਗੈਨਿਕ ਪ੍ਰੋਡਕਟਸ ਖਰੀਦੇ ਨੇ ਕੁਛ, ਉਹ ਪ੍ਰੋਡਕਟਸ ਬਾਰੇ ਮੈਨੂੰ ਇੰਨੀ ਜ਼ਿਆਦਾ ਨੌਲੇਜ ਨਹੀਂ ਹੈਗੀ, ਮੈਂ ਫਸਟ ਟਾਈਮ ਖਰੀਦੇ ਨੇ, ਫਸਟ ਟਾਈਮ ਹੀ ਲਈ ਯੂਜ਼ ਕਰੂੰਗੀ। ਉਹ ਮੈਂ ਤੁਹਾਡੇ ਤੋਂ ਰਾਏ ਮੰਗ ਰਹੀ ਹਾਂ ਵੀ ਤੁਸੀਂ ਜੇ ਯੂਜ਼ ਕਰਦੇ ਹੋ, ਕਰੇ ਹੋਏ ਨੇ, ਉਹਨਾਂ ਦੇ ਰਿਜ਼ਲਟ ਤੁਹਾਨੂੰ ਪਤਾ ਵੀ ਕਿਵੇਂ ਨੇ, ਜਾਂ ਉਹਨੂੰ ਕਿਵੇਂ ਯੂਜ਼ ਕਰਨਾ, ਪ੍ਰੋਪਰ ਟਾਈਮ ਤੇ ਕਦੋਂ ਯੂਜ਼ ਕਰਨਾ, ਕਿਵੇਂ ਯੂਜ਼ ਕਰੀਏ, ਉਹਦੇ ਕੀ ਫਾਇਦੇ ਨੇ, ਤਾਂ ਮੈਨੂੰ ਜ਼ਰੂਰ ਕਮੈਂਟ ਸੈਕਸ਼ਨ 'ਚ ਜ਼ਰੂਰ ਆਪਣਾ ਕਮੈਂਟ ਜ਼ਰੂਰ ਲਿਖ ਕੇ ਜਾਇਓ, ਜ਼ਰੂਰ ਲਿਖਿਓ ਜਵਾਬ, ਹਨਾ, ਉਹ ਪ੍ਰੋਡਕਟਸ ਬਾਰੇ। ਔਰਗੈਨਿਕ ਪ੍ਰੋਡਕਟਸ ਨੇ, ਤੁਸੀਂ ਅੱਗੇ ਦੇਖਿਓ। ਮੈਂ ਖਰੀਦ ਤਾਂ ਲਏ, ਪਰ ਮੈਨੂੰ ਪ੍ਰੋਪਰ ਪਤਾ ਨਹੀਂ ਉਹਨਾਂ ਬਾਰੇ। YouTube search ਜ਼ਰੂਰ ਮੈਂ ਕੀਤਾ ਵੀ ਕਿਵੇਂ ਲੈਣੇ ਨੇ, ਕੀ ਤਰੀਕਾ ਲੈਣ ਦਾ, ਇਹਨਾਂ ਦੇ ਕੀ ਫਾਇਦੇ ਨੇ, ਹਨਾ। ਤੇ ਤੁਸੀਂ ਇਹਦੇ ਯੂਜ਼ ਕਰਦੇ ਹੋ, ਯੂਜ਼ ਕਰ ਚੁੱਕੇ ਹੋ ਜਾਂ ਕਰਦੇ ਹੋ, ਤਾਂ ਮੈਨੂੰ ਜ਼ਰੂਰ ਸਲਾਹ ਦੇ ਸਕਦੇ ਹੋਗੇ।
ਤੇ ਬਸ ਅੱਜ ਦੀ ਵੀਡੀਓ ਕੁਛ ਇਸ ਤਰ੍ਹਾਂ ਹੀ ਆ, ਮੈਂ ਤੁਹਾਡੇ ਨਾਲ ਕੁਛ ਸ਼ੇਅਰ ਹੀ ਕਰਨਾ ਤੇ ਕੋਈ ਇਹ ਪ੍ਰੋਪਰ ਕੋਈ ਵਲੌਗ ਨਹੀਂ ਹੈਗਾ। ਬਾਕੀ ਮੈਂ ਇੱਕ ਬਰੱਸ਼ ਦਾ ਸੈੱਟ ਤੁਹਾਡੇ ਨਾਲ ਸ਼ੇਅਰ ਕੀਤਾ, ਪਹਿਲਾਂ ਵੀ ਸ਼ੇਅਰ ਕੀਤਾ ਹੋਇਆ ਤਾਂ ਹੁਣ ਵੀ ਕਰ ਰਹੀ ਹਾਂ। ਬਹੁਤ ਹੀ ਮੈਨੂੰ ਉਹ ਬਰੱਸ਼ ਯੂਜ਼ਫੁਲ ਚੀਜ਼ ਲੱਗਦੀ ਹੈ ਵੀ ਆਪਣੀ ਘਰੇ ਇਹ ਸੈੱਟ ਬਰੱਸ਼ ਦਾ ਹੋਣਾ ਚਾਹੀਦਾ ਹੈਗਾ। ਬਹੁਤ ਯੂਜ਼ਫੁਲ ਚੀਜ਼ ਹੈ। ਕਈ ਵਾਰ ਕੋਈ ਚੀਜ਼ ਆਪਣੇ ਤੋਂ ਨਾ ਉਨੀ ਅੱਛੀ ਤਰ੍ਹਾਂ ਸਕਰਬਰ ਨਾਲ ਜਾਂ ਹੱਥ ਨਾਲ ਸਾਫ਼ ਨਹੀਂ ਹੁੰਦੀ ਜਿੰਨਾ ਅੱਛੀ ਤਰ੍ਹਾਂ ਉਹ ਬਰੱਸ਼ ਨਾਲ ਆਪਾਂ ਕਲੀਨ ਕਰ ਲੈਂਦੇ ਹਾਂ ਘੱਟ ਟਾਈਮ ਵਿੱਚ ਤੇ ਘੱਟ ਮਿਹਨਤ ਨਾਲ। ਇਸ ਕਰਕੇ ਮੈਂ ਉਹ ਬਰੱਸ਼ ਤੁਹਾਡੇ ਨਾਲ ਸ਼ੇਅਰ ਕੀਤੇ ਨੇ ਵੀ ਉਹ ਬਰੱਸ਼ ਜ਼ਰੂਰ ਤੁਸੀਂ ਆਪਣੇ ਕੋਲ ਰੱਖੋ, ਉਹਨਾਂ cleaning ਕਰਨੀ ਬਹੁਤ ਈਜ਼ੀ ਹੋ ਜਾਂਦੀ ਹੈ। ਚਲੋ ਜੀ, ਹੁਣ ਤੁਸੀਂ ਦੇਖੋ ਅੱਗੇ ਅੱਜ ਦੀ ਵੀਡੀਓ।
ਹੇਅਰ ਟੋਨਰ ਬਣਾਉਣ ਲਈ ਮੈਂ ਜੋ ਤਿੰਨ ਚੀਜ਼ਾਂ ਲੈ ਰਹੀ ਹਾਂ, ਉਹ ਹੈਗੀਆਂ ਨੇ 1 ਚਮਚ ਕਲੌਂਜੀ, 1 ਚਮਚ ਮੇਥੀ ਦਾਣਾ, 1 ਚਮਚ ਡਰਾਈਡ ਰੋਜ਼ਮੈਰੀ। ਇਹ ਤੁਹਾਨੂੰ ਜੇ ਕਿਤੇ ਫਰੈਸ਼ ਮਿਲਦੀ ਹੈ ਨਾ ਰੋਜ਼ਮੈਰੀ, ਕਿਤੇ ਪਲਾਂਟ ਆਪਣੇ ਹਰਬ ਹੁੰਦਾ ਐਕਚੁਅਲੀ, ਇਹ ਲੱਗਿਆ ਹੋਵੇ ਘਰੇ ਕਿਤੇ ਵੀ ਆਸ-ਪਾਸ, ਤੁਸੀਂ ਫਰੈਸ਼ ਵੀ ਲੈ ਸਕਦੇ ਹੋਗੇ। ਜੇ ਫਰੈਸ਼ ਨਹੀਂ ਹੈਗਾ, ਤੁਸੀਂ ਡਰਾਈਡ ਲੈ ਲਓ, ਡਰਾਈ ਮੰਗਾ ਕੇ ਰੱਖ ਲਓ। ਔਨਲਾਈਨ ਵੀ ਮਿਲ ਜੂਗੀ ਤੇ ਲੋਕਲ ਮਾਰਕੀਟ 'ਚ ਪਤਾ ਕਰੋਗੇ ਤੁਹਾਨੂੰ ਉੱਥੋਂ ਵੀ ਮਿਲ ਜੂਗਾ। ਬਸ ਤਿੰਨ ਚੀਜ਼ਾਂ ਲੈ ਲਈ ਮੈਂ, ਸਿਰਫ ਇੱਕ ਇੱਕ ਚਮਚ ਹੀ ਲਿਆ ਤਿੰਨਾਂ ਚੀਜ਼ਾਂ ਦਾ, ਇੱਕ ਚਮਚ ਈਚ, ਮੇਥੀ ਦਾਣਾ, ਕਲੌਂਜੀ ਤੇ ਡਰਾਈਡ ਰੋਜ਼ਮੈਰੀ, ਤਿੰਨ ਚੀਜ਼ਾਂ ਦਾ ਬਸ। ਨੋਰਮਲ ਚਮਚ ਜਿਹਨਾਂ ਆਪਾਂ ਖਾਣਾ ਖਾਂਦੇ ਹਾਂ। ਤੇ ਹੁਣ ਇਹਨੂੰ ਆਪਾਂ ਪਾਣੀ 'ਚ ਕਰਾਂਗੇ ਸੋਕ, ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ। ਇੱਕ ਗਲਾਸ ਮੈਂ ਪਾਣੀ ਦਾ ਪਾ ਰਹੀ ਹਾਂ ਤੇ ਪਾਣੀ ਦੇ ਵਿੱਚ ਆਪਾਂ ਇਹਨੂੰ 6 ਤੋਂ 7 ਘੰਟਿਆਂ ਲਈ ਸੋਕ ਕਰਾਂਗੇ। ਜੇ ਤੁਸੀਂ ਰਾਤ ਨੂੰ ਸੋਕ ਕਰ ਰਹੇ ਹੋ ਤਾਂ ਤੁਸੀਂ ਮਾਰਨਿੰਗ ਵਿੱਚ ਇਹਨੂੰ ਬਣਾਉਣਾ ਸ਼ੁਰੂ ਕਰੋਗੇ, ਜੇ ਤੁਸੀਂ ਸਵੇਰੇ ਇਹਨੂੰ ਸੋਕ ਕਰ ਰਹੇ ਹੋ ਤਾਂ ਸ਼ਾਮ ਨੂੰ ਤੁਸੀਂ ਬਣਾਓ, ਹੈ ਨਾ। ਇਸ ਤਰ੍ਹਾਂ ਇਹ 6-7 ਘੰਟਿਆਂ ਲਈ ਆਪਾਂ ਇਹਨੂੰ ਪਾਣੀ ਵਿੱਚ ਸੋਕ ਕਰਕੇ ਛੱਡਣਾ ਤਾਂ ਕਿ ਅੱਛੀ ਤਰ੍ਹਾਂ ਇਹ ਦਾਣੇ ਫੁੱਲ ਜਾਣ, ਸੋਫਟ ਹੋ ਜਾਣ, ਇਹਨਾਂ ਦਾ ਕਲਰ, ਇਹਨਾਂ ਦਾ ਅਸਰ ਅੱਛੀ ਤਰ੍ਹਾਂ ਪਾਣੀ ਵਿੱਚ ਆਵੇ। ਔਰ ਇਹ ਨੈਕਸਟ ਮਤਲਬ ਕਿ ਈਵਨਿੰਗ ਵਿੱਚ, ਮੈਂ ਸੁਬਾਹ ਸੋਕ ਕਰਿਆ ਸੀ ਤੇ ਸ਼ਾਮ ਨੂੰ ਮੈਂ ਇਹਨੂੰ ਗੈਸ 'ਤੇ ਰੱਖਤਾ ਬੋਇਲ ਕਰਨਾ। ਪਾਣੀ ਇੱਕ ਗਲਾਸ ਹੀ ਪਾਇਆ ਮੈਂ, ਉਸ ਤੋਂ ਬਿਨਾਂ ਮੈਂ ਅੱਧਾ ਗਲਾਸ ਪਾਣੀ ਦਾ ਇਹਦੇ ਵਿੱਚ ਮੈਂ ਹੋਰ ਪਾਇਆ। ਇਹ ਆਪਾਂ ਪਾਣੀ ਉਸ ਹਿਸਾਬ ਨਾਲ ਪਾਉਣਾ ਤਾਂ ਕਿ ਪਾਣੀ ਆਪਣਾ ਇਹ ਘਟੂਗਾ ਵੀ, ਹੈ ਨਾ। ਮੈਂ ਜਿਵੇਂ ਇੱਕ ਗਲਾਸ ਪਾਣੀ ਦਾ ਮੈਂ ਰੱਖ ਲੂੰਗੀ ਤੇ ਅੱਧਾ ਗਲਾਸ ਪਾਣੀ ਦਾ ਇਹਦੇ ਵਿੱਚ ਇਵੈਪੋਰੇਟ ਹੋ ਜੂ, ਘੱਟ ਜੂ ਜਦੋਂ ਆਪਾਂ ਇਹਨੂੰ ਬੋਇਲ ਕਰਾਂਗੇ। ਇੱਕ ਗਲਾਸ ਪਾਣੀ ਦਾ ਮੇਰੇ ਕੋਲ ਰਹਿ ਜੂਗਾ। ਜਿਵੇਂ ਆਪਾਂ ਇਹਨੂੰ ਭਿਉਂਤਾ ਸੀ ਕਾਫੀ ਘੰਟਿਆਂ ਲਈ, ਥੋੜ੍ਹਾ ਜਿਹਾ ਕਲਰ ਵੀ ਚੇਂਜ ਹੋ ਗਿਆ। ਜਿਵੇਂ ਜਿਵੇਂ ਬੋਇਲ ਕਰਾਂਗੇ ਤਾਂ ਕਲਰ ਹੋਰ ਚੇਂਜ ਹੋ ਜਾਊਗਾ। ਦੇਖੋ, ਹੁਣ ਮੈਂ ਗੈਸ ਕਰਤਾ ਬੰਦ, ਅੱਗੇ ਨਾਲੋਂ ਪਾਣੀ ਵੀ ਘੱਟ ਗਿਆ ਤੇ ਦਾਣੇ ਵੀ ਬਹੁਤ ਇਹ ਫੁੱਲ ਗਏ ਮੇਥੀ ਦੇ, ਕਲੌਂਜੀ ਦੇ, ਬਹੁਤ ਮੋਟੇ ਹੋ ਗਏ, ਜਿਵੇਂ ਕਣਕ ਹੁੰਦੀ ਨਾ, ਇਸ ਤਰ੍ਹਾਂ ਹੋ ਗਏ। ਤੇ ਹੁਣ ਆਪਾਂ ਇਹਨੂੰ ਫੇਰ ਓਵਰਨਾਈਟ ਲਈ ਜਾਂ ਇੱਕ ਦਿਨ ਲਈ, 5-6 ਘੰਟੇ ਲਈ ਆਪਾਂ ਇਹਨੂੰ ਫੇਰ ਐਵੇਂ ਜਿਵੇਂ ਹੀ ਰੱਖ ਦਾਂਗੇ। ਤੁਸੀਂ ਨਾਲ ਦੀ ਨਾਲ ਨਹੀਂ ਇਹਨੂੰ ਪੁਣਨਾ ਹੈਗਾ, ਉਵੇਂ ਜਿਵੇਂ ਇਹਨੂੰ 5-6 ਘੰਟੇ ਲਈ ਰੱਖ ਦਾਂਗੇ। ਦੇਖੋ, ਮੈਂ ਸਾਰੀ ਰਾਤ ਮੈਂ ਰੱਖਤਾ ਸੀ ਤੇ ਨੈਕਸਟ ਮਾਰਨਿੰਗ ਵਿੱਚ ਕਲਰ ਇਹਦਾ ਪਿਆ ਹੋਰ ਵੀ ਡਾਰਕ ਹੋ ਗਿਆ, ਹੋਰ ਵੀ ਅੱਛਾ ਅਸਰ ਮੇਥੀ ਦਾ, ਕਲੌਂਜੀ ਦਾ, ਰੋਜ਼ਮੈਰੀ ਦਾ ਨਿਕਲ ਕੇ ਆਇਆ। ਤੇ ਹੁਣ ਇਹਨੂੰ ਪੁਣ ਲਾਂਗੇ। ਉਬਾਲਣ ਤੋਂ ਬਾਅਦ ਵੀ 5-6 ਘੰਟੇ ਆਪਾਂ ਉਵੇਂ ਜਿਵੇਂ ਰੱਖਣਾ, ਪਰ ਉਦੋਂ ਜ਼ਿਆਦਾ ਨਾ ਰੱਖਿਓ, ਨਹੀਂ ਫਿਰ ਇਹ ਨਾ ਪਿਆ ਪਾਣੀ ਖਰਾਬ ਹੋ ਜੂ, ਸਮੈਲ ਆਉਣ ਲੱਗ ਜੂ, ਇੱਕ ਜੈਲੀ ਟੈਕਸਚਰ ਜਿਹਾ ਬਣ ਜੂਗਾ। ਉਹ ਨਹੀਂ ਆਪਾਂ ਨੂੰ ਚਾਹੀਦਾ, ਪਾਣੀ ਹੀ ਰਹਿਣਾ ਚਾਹੀਦਾ। ਤੇ ਇਹਨੂੰ ਮੈਂ ਪੁਣ ਲਿਆ, ਪੁਣ ਕੇ ਮੈਂ ਇਸ ਤਰ੍ਹਾਂ ਸਪਰੇਅ ਬੋਟਲਸ 'ਚ ਫਿਲ ਕਰ ਲੂੰਗੀ ਇਹਨਾਂ ਨੂੰ।
ਬਹੁਤ ਹੀ ਇਫੈਕਟਿਵ ਹੇਅਰ ਟੋਨਰ ਹੈ ਘਰੇ ਬਣਾਇਆ ਹੋਇਆ। ਤੁਹਾਡੇ ਹੇਅਰਸ ਦਾ ਕੋਈ ਨੁਕਸਾਨ ਨਹੀਂ ਕਰੂਗਾ, ਫਾਇਦਾ ਹੀ ਕਰੂਗਾ। ਤੁਸੀਂ ਬੱਚਿਆਂ ਦੇ ਵੀ ਲਾ ਸਕਦੇ ਹੋ, ਆਪਣੇ ਹੇਅਰਸ 'ਤੇ ਵੀ ਲਾ ਸਕਦੇ ਹੋ, ਕਿਸੇ ਵੀ ਏਜ ਦਾ ਬੱਚਾ, ਕੋਈ ਬਜ਼ੁਰਗ, ਆਪਾਂ ਹੈਗਾ ਜਿਵੇਂ 40 ਪਲੱਸ ਵਾਲੇ, 30 ਪਲੱਸ ਵਾਲੇ, ਕੋਈ ਮਰਜ਼ੀ ਤੁਸੀਂ ਇਹਨੂੰ ਲਗਾ ਲਓ। ਇਹ ਨਹੀਂ ਹੈਗਾ ਕੋਈ ਏਜ ਨਹੀਂ, ਮੈਂ ਇਹਦੇ ਲਈ ਪਰਟੀਕੂਲਰ ਕੋਈ ਏਜ ਨਹੀਂ ਵੀ ਉਹ ਨਹੀਂ ਲਗਾਉਣਾ, ਕੋਈ ਮਰਜ਼ੀ ਤੁਸੀਂ ਲਗਾ ਸਕਦੇ ਹੋਗੇ। ਇਹਦਾ ਟੋਨਰ ਆਪਾਂ ਇਹ ਬਣਾ ਕੇ ਬੋਟਲਸ ਫਿਲ ਕਰ ਲਿਆ ਔਰ ਆਪਾਂ ਇਹਨੂੰ ਫਰਿੱਜ ਵਿੱਚ ਸਟੋਰ ਕਰਨਾ, ਬਾਹਰ ਨਹੀਂ ਸਟੋਰ ਕਰਨਾ, ਫਰਿੱਜ ਵਿੱਚ ਰੱਖਾਂਗੇ ਆਪਾਂ ਸਪਰੇਅ ਬੋਟਲਸ। ਕਲਰ ਦੇਖੋ ਕਿੰਨਾ ਜ਼ਿਆਦਾ ਡਾਰਕ ਹੋ ਗਿਆ ਔਰ ਮੇਥੀ ਦਾ, ਕਲੌਂਜੀ ਦਾ ਸਾਰਾ ਅਸਰ ਰੋਜ਼ਮੈਰੀ ਦਾ ਨਿਕਲ ਕੇ ਇਹਦੇ ਵਿੱਚ ਆ ਗਿਆ। ਅੱਛੀ ਤਰ੍ਹਾਂ 5-6 ਘੰਟੇ ਪਹਿਲਾਂ ਸੋਕ ਕਰਨਾ, ਉਬਾਲਣ ਤੋਂ ਬਾਅਦ 5-6 ਘੰਟੇ ਫਿਰ ਆਪਾਂ ਉਵੇਂ ਜਿਵੇਂ ਹੀ ਰੱਖਣਾ। ਪਰ ਜਦੋਂ ਤੁਸੀਂ ਬੋਇਲ ਕਰੋਗੇ, ਇੰਨਾ ਧਿਆਨ ਰੱਖੋ ਵੀ ਸਟੀਲ ਦੇ ਭਾਂਡੇ ਵਿੱਚ ਬੋਇਲ ਕਰਨਾ, ਐਲੂਮੀਨੀਅਮ ਦੇ ਵਿੱਚ ਬੋਇਲ ਨਾ ਕਰਿਓ। ਐਲੂਮੀਨੀਅਮ ਦੇ ਵਿੱਚ ਬਿਲਕੁਲ ਵੀ ਰੱਖਿਓ ਵੀ ਨਾ, ਸਟੀਲ ਦੇ ਵਿੱਚ ਹੀ ਸਾਰਾ ਪ੍ਰੋਸੈਸ ਕਰਨਾ। ਔਰ ਜਦੋਂ ਵੀ ਹੇਅਰ ਟੋਨਰ ਲਗਾਉਣਾ ਤਾਂ ਆਪਣੇ ਤੁਸੀਂ ਜਿਸ ਦਿਨ ਹੇਅਰ ਵਾਸ਼ ਕਰਨੇ ਨੇ ਨਾ, ਵਾਸ਼ ਕਰਨ ਤੋਂ ਪਹਿਲਾਂ 2 ਘੰਟੇ ਪਹਿਲਾਂ, 3 ਘੰਟੇ ਪਹਿਲਾਂ ਤੁਸੀਂ ਇੱਦਾਂ ਸਪਰੇਅ ਕਰ ਲਓ ਆਪਣੇ ਵਾਲਾਂ ਵਿੱਚ। ਪਰ ਬੋਟਲ ਨੂੰ ਯੂਜ਼ ਕਰਨ ਤੋਂ ਪਹਿਲਾਂ ਸ਼ੇਕ ਜ਼ਰੂਰ ਕਰ ਲਓ ਇੱਕ ਵਾਰ, ਕਿਉਂਕਿ ਕਈ ਵਾਰ ਕੋਈ ਨੀਚੇ ਜਿਹੜੇ ਗਾੜਾ ਹੁੰਦਾ ਇਹਦਾ ਟੋਨਰ ਹੁੰਦਾ ਨੀਚੇ ਰਹਿ ਜਾਂਦਾ, ਉੱਪਰ ਪਾਣੀ ਹੋ ਜਾਂਦਾ। ਤੁਸੀਂ ਇੱਕ ਵਾਰ ਮਿਕਸ ਕਰਕੇ, ਸ਼ੇਕ ਕਰਕੇ ਬੋਟਲ ਨੂੰ ਅੱਛੀ ਤਰ੍ਹਾਂ ਫੇਰ ਲਗਾਉਣਾ ਸ਼ੁਰੂ ਕਰੋ। ਅਤੇ ਇੱਦਾਂ ਸਾਰੇ ਆਪਣੇ ਹੇਅਰਸ ਵਿੱਚ, ਰੂਟਸ ਵਿੱਚ ਇਹ ਲਗਾਉਣਾ, ਜੜ੍ਹਾਂ ਵਿੱਚ, ਵਾਲਾਂ ਦੇ ਜੜ੍ਹਾਂ ਵਿੱਚ ਆਪਾਂ ਲਗਾਉਣਾ। ਅਤੇ ਬਹੁਤ ਹੀ ਇਫੈਕਟਿਵ, ਬਹੁਤ ਹੀ ਅਸਰਦਾਰ ਇਹ ਚੀਜ਼ ਆ। ਮਾਰਕੀਟ ਵਾਲੀਆਂ ਚੀਜ਼ਾਂ ਨਾਲੋਂ ਘਰੇ ਬਣਾਈਆਂ ਚੀਜ਼ਾਂ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਨੇ, ਬਹੁਤ ਇਫੈਕਟਿਵ ਹੁੰਦੀਆਂ ਨੇ, ਆਪਣੇ ਵਾਲਾਂ ਨੂੰ ਨੁਕਸਾਨ ਨਹੀਂ ਕਰਦੀਆਂ। ਜੇ ਤੁਹਾਨੂੰ ਆਇਆ ਨਾ ਵੀ ਕੋਈ ਫਾਇਦਾ ਨਹੀਂ ਮਿਲਣਾ, ਕੋਈ ਨੁਕਸਾਨ ਵੀ ਨਹੀਂ ਇਹਦਾ ਹੋਊਗਾ। ਮਾਰਕੀਟ 'ਚ ਆਪਾਂ ਜਦੋਂ ਵੀ ਕੋਈ ਚੀਜ਼ ਲੈ ਕੇ ਆਉਂਦੇ ਹਾਂ, ਉਹਦਾ ਫਾਇਦਾ ਤਾਂ ਹੋਣਾ ਨਾ ਹੋਣਾ ਬਾਅਦ ਦੀ ਗੱਲ ਆ, ਪਰ ਨੁਕਸਾਨ ਆਪਾਂ ਨੂੰ ਉਹ ਚੀਜ਼ ਪਹਿਲਾਂ ਕਰਦੀ ਹੈ। ਇਸ ਕਰਕੇ ਜੇ ਘਰੇ ਬਣਾਏ ਹੋਏ ਨੁਸਖੇ ਟੋਟਕੇ ਜ਼ਰੂਰ ਯੂਜ਼ ਕਰਿਆ ਕਰੋ। ਤੁਸੀਂ ਵੀ ਟੋਨਰ ਬਣਾ ਕੇ ਰੱਖੋ, ਫਰਿੱਜ ਵਿੱਚ ਰੱਖ ਲਓ, ਪਰ ਬਹੁਤ ਜ਼ਿਆਦਾ ਕੁਆਂਟਿਟੀ ਵਿੱਚ ਨਾ ਬਣਾਓ। ਅਤੇ ਸ਼ਾਮ ਦੇ ਟਾਈਮ ਇੱਦਾਂ ਮੇਰੀ ਚੱਲ ਰਹੀ ਸੀ ਕੁਕਿੰਗ। ਇੱਕ ਸਾਈਡ 'ਤੇ ਮੈਂ ਰੱਖਿਆ ਹੋਇਆ ਸੀ ਕੱਦੂ ਦਾ ਰਾਇਤਾ ਬਣਨਾ, ਕੱਦੂ ਕੱਦੂਕਸ ਕਰਤਾ ਸੀ ਅਤੇ ਬੋਇਲ ਕਰਨ ਲਈ ਰੱਖਤਾ ਸੀ। ਇੱਕ ਸਾਈਡ 'ਤੇ ਬਣ ਰਹੀ ਸੀ ਤੋਰੀਆਂ ਦੀ ਸਬਜ਼ੀ। ਇਸ ਤਰ੍ਹਾਂ ਮੈਂ ਕਿਚਨ 'ਚ ਕਰ ਰਹੀ ਸੀ ਕੰਮ ਅਤੇ ਇੱਦਾਂ ਕੰਮ ਕਰਨ ਦੇ ਨਾਲ ਨਾਲ, ਯਾਨੀ ਕੁਕਿੰਗ ਦੇ ਨਾਲ ਨਾਲ ਮੈਂ ਆਪਣੀ ਗਰੋਸਰੀ ਸੰਭਾਲੂੰਗੀ। ਇੱਧਰ ਸਾਈਡ ਬਾਏ ਸਾਈਡ ਕੰਮ ਹੋਈ ਜਾਂਦੇ ਨੇ। ਗਰੋਸਰੀ ਲਿਆਂਦੀ ਪਈ ਸੀ, ਕੁਛ ਸਮਾਨ ਖਤਮ ਹੋਇਆ ਪਿਆ ਸੀ, ਜਿਵੇਂ ਕੰਟੇਨਰਸ ਵਿੱਚ ਮੈਂ ਰੱਖਣਾ ਸੀ, ਉਹ ਮੈਂ ਰੱਖਣਾ ਸ਼ੁਰੂ ਕਰ ਲੂੰਗੀ। ਨਾਲ ਨਾਲ ਮੇਰੀ ਕੁਕਿੰਗ ਹੋਈ ਚੱਲੂਗੀ, ਇਹਨਾਂ ਚੀਜ਼ਾਂ ਵੱਲ ਵੀ ਮੇਰਾ ਧਿਆਨ ਰਹੂਗਾ, ਕਿਉਂਕਿ ਆਪਾਂ ਧਿਆਨ ਰੱਖਣਾ ਹੁੰਦਾ, ਕੋਲੇ ਖੜ੍ਹਨਾ ਹੁੰਦਾ ਜਦੋਂ ਕੁਛ ਗੈਸ 'ਤੇ ਬਣ ਰਿਹਾ ਹੁੰਦਾ। ਅਤੇ ਹੁਣ ਸਾਈਡ 'ਤੇ ਮੈਂ ਆਪਣੀ ਗਰੋਸਰੀ ਰੀਫਿਲ ਕਰ ਲੂੰਗੀ। ਆਟਾ ਲਿਆਂਦਾ ਸੀਗਾ, ਸੋਰੀ, ਜਵਾਰ ਦਾ ਅਤੇ ਰਾਗੀ ਦਾ, ਕਿੱਲੋ ਕਿੱਲੋ ਹੀ ਮੈਂ ਮੰਗਵਾਉਂਦੀ ਹੁੰਦੀ ਹਾਂ। ਕੰਟੇਨਰਸ ਅਲੱਗ ਅਲੱਗ ਦੋਨਾਂ ਲਈ ਲਗਾਏ ਹੋਏ ਨੇ। ਆਟਾ ਖਤਮ ਹੋ ਚੁੱਕਿਆ ਸੀ ਔਰ ਕੰਟੇਨਰਸ ਮੈਂ ਵਾਸ਼ ਕਰਤੇ ਸੀਗੇ। ਕਿੱਲੋ ਕਿੱਲੋ ਆਟਾ ਇੱਕ ਮਹੀਨਾ ਆਰਾਮ ਨਾਲ ਚੱਲ ਜਾਂਦਾ ਗਾ। ਕਿੱਲੋ ਜਵਾਰ, ਕਿੱਲੋ ਰਾਗੀ ਦਾ, ਅਤੇ ਦੋਨਾਂ ਨੂੰ ਕੰਟੇਨਰਸ 'ਚ ਕਰ ਲੂੰਗੀ ਫਿਲ।
ਔਰ ਹਮੇਸ਼ਾ ਬਸ ਇਹੀ ਕੋਸ਼ਿਸ਼ ਹੁੰਦੀ ਜੇ ਆਪਾਂ ਨਵੀਂ ਚੀਜ਼ ਕੋਈ ਰਿਫਿਲ ਕਰਦੇ ਵੀ ਕੰਟੇਨਰ ਵਾਸ਼ ਕਰ ਲਈਏ। ਬਾਕੀ ਡਿਪੈਂਡ ਕਰਦਾ ਵੀ ਕਿਹੋ ਜਿਹੀ ਚੀਜ਼ ਹੈ, ਖਾਸ ਕਰ ਆਟੇ ਵਾਲੇ, ਕਿਉਂਕਿ ਆਟਾ ਨਾ ਫਿਰ ਗਰਮੀ ਵਿੱਚ ਬਹੁਤ ਜਲਦੀ ਖਰਾਬ ਹੋ ਜਾਂਦਾ। ਔਰ ਇਸ ਤਰ੍ਹਾਂ ਦੇ ਸਰਵਿਸ ਸਪੂਨ ਨੇ ਜੋ ਮੈਨੂੰ ਉਹ ਡੇਲੀ ਰੂਟੀਨ 'ਚ ਯੂਜ਼ ਨਹੀਂ ਹੁੰਦੇ, ਪਰ ਮੈਂ ਆਟੇ ਵਿੱਚ ਮੈਂ ਰੱਖ ਲੈਂਦੀ ਹੁੰਦੀ ਵੀ ਚਲੋ ਐਂ ਹੁੰਦਾ ਚੀਜ਼ ਆਪੇ ਘਰੇ ਪਈ ਆ, ਆਪਾਂ ਉਹਨੂੰ ਕਿਵੇਂ ਯੂਜ਼ ਕਰੀਏ, ਕਿਵੇਂ ਨਾ ਕਿਵੇਂ ਕਿਸ ਤਰੀਕੇ ਨਾਲ ਉਹਨੂੰ ਯੂਜ਼ ਕਰ ਸਕਦੇ ਹਾਂ। ਸੋ ਸਰਵਿਸ ਸਪੂਨ ਮੈਂ ਇੱਕ ਫਿਰ ਨਾਪ ਵੀ ਰਹਿੰਦਾ ਜਦੋਂ ਆਪਾਂ ਆਟਾ ਗੁੰਨਦੇ ਹਾਂ। ਉਸ ਤੋਂ ਬਾਅਦ ਕਰਨੇ ਸੀਗੇ ਮਖਾਣੇ ਰਿਫਿਲ। ਇਸ ਵਾਰ ਨਾ ਮਖਾਣਿਆਂ ਦਾ ਬਹੁਤ ਹੀ ਵੱਡਾ ਪੈਕੇਟ ਆ ਗਿਆ, ਕਿਉਂਕਿ ਅਸੀਂ ਗਰੋਸਰੀ ਵਾਲੇ ਨੂੰ ਥੋੜ੍ਹਾ ਜਿਹਾ ਫੋਨ 'ਤੇ ਸਮਾਨ ਲਿਖਾਤਾ ਸੀ ਵੀ ਆਹ ਚੀਜ਼ ਪੈਕ ਕਰ ਦਿਓ, ਅਤੇ ਕੁਆਂਟਿਟੀ ਅਸੀਂ ਦੱਸਣਾ ਭੁੱਲ ਗਏ ਵੀ ਅਸੀਂ ਉਹਨੂੰ ਇੱਕ ਪੈਕੇਟ ਮਖਾਣੇ ਦਾ ਕਹਿ ਤਾ ਸੀ, ਉਹਨੇ ਵੱਡਾ ਪੈਕੇਟ ਕਰਤਾ ਪੈਕ। ਅਤੇ ਇਸ ਕਰਕੇ ਮੈਨੂੰ ਇਸ ਵਾਰ ਵੱਡੇ ਕੰਟੇਨਰ 'ਚ ਇਹ ਕੱਢਣੇ ਪੈ ਗਏ, ਕਿਉਂਕਿ ਪੈਕੇਟ 'ਚ ਜੇ ਮੈਂ ਥੋੜ੍ਹੇ ਕੱਢਦੀ ਛੋਟੇ ਕੰਟੇਨਰ ਵਿੱਚ, ਬਾਕੀ ਫਿਰ ਮੈਨੂੰ ਰਬੜ ਚੜ੍ਹਾ ਕੇ ਰੱਖਣੇ ਪੈਂਦੇ। ਇਸ ਵਾਰ ਮੈਂ ਉਹ ਰਬੜ ਚੜ੍ਹਾਉਣ ਵਾਲਾ ਸਿਲਸਿਲਾ ਹੀ ਖਤਮ ਕਰਤਾ। ਅੱਗੇ ਵੀ ਗਰੋਸਰੀ ਮੈਂ ਕੀ ਕਰਦੀ, ਜਿਹੜੀ ਬਚ ਜਾਂਦੀ ਨਾ ਪੈਕੇਟ ਸਮਾਨ, ਮੈਂ ਰਬੜ ਚੜ੍ਹਾ ਕੇ ਰੱਖ ਦਿੰਦੀ ਬਾਕੀ ਪੈਕੇਟ 'ਤੇ। ਉਹਦੇ ਨਾਲ ਮੇਰੀ ਪੈਂਟਰੀ ਬਹੁਤ ਜ਼ਿਆਦਾ ਲੁੱਕ ਪੈਂਟਰੀ ਦੀ ਖਰਾਬ ਲੱਗਦੀ। ਅਤੇ ਪਰ ਇਸ ਵਾਰ ਮੈਂ ਸੋਚਿਆ ਵੀ ਕੋਈ ਚੀਜ਼ ਬਚਦੀ ਚਾਹੇ ਮੈਨੂੰ ਦੋ ਡੱਬਿਆਂ 'ਚ ਕੱਢਣੀ ਪੈ ਜੇ, ਪਰ ਮੈਂ ਉਸ ਤਰ੍ਹਾਂ ਹੀ ਰਬੜ ਚੜ੍ਹਾ ਕੇ ਨਹੀਂ ਮੈਂ ਰੱਖਣੀ ਹੈਗੀ। ਡੱਬੇ ਵਿੱਚ ਪਈ ਚੀਜ਼ ਦਿਖਦੀ ਵੀ ਹੈ, ਪੈਂਟਰੀ ਵੀ ਔਰਗਨਾਈਜ਼ਡ ਲੱਗਦੀ ਹੈ ਅਤੇ ਉਹ ਯੂਜ਼ ਵੀ ਆਪਾਂ ਜਲਦੀ ਕਰਦੇ ਹਾਂ, ਆਪਣੇ ਉਹ ਧਿਆਨ 'ਚ ਹੁੰਦੀ ਵੀ ਡੱਬੇ 'ਚ ਆਹ ਚੀਜ਼ ਪਈ ਹੈ। ਅਤੇ ਉਸ ਤੋਂ ਬਾਅਦ ਕਰਨਾ ਸੀ ਕਾਲਾ ਨਮਕ ਰਿਫਿਲ। ਕਾਲਾ ਨਮਕ ਗਰਮੀ ਵਿੱਚ ਬਹੁਤ ਜ਼ਿਆਦਾ ਲੱਗਦਾ, ਲੱਸੀ ਵਿੱਚ ਵੀ, ਨਿੰਬੂ ਪਾਣੀ ਵਿੱਚ ਵੀ। ਸਰਦੀ ਵਿੱਚ ਤਾਂ ਇਹਦੀ ਕੋਈ ਮੈਨੂੰ ਨਹੀਂ ਲੱਗਦਾ ਕੋਈ ਜ਼ਿਆਦਾ ਯੂਜ਼ ਹੁੰਦਾ ਸੈਲਡ ਫਰੂਟਸ ਤੋਂ ਬਿਨਾਂ, ਅਤੇ ਗਰਮੀ ਵਿੱਚ ਬਹੁਤ ਜ਼ਿਆਦਾ ਯੂਜ਼ ਹੁੰਦਾ ਕਾਲਾ ਨਮਕ। ਅਤੇ ਹੁਣ ਮੰਗਾਏ ਸੀਗੇ ਸੀਡਸ, ਸੀਡਸ ਵੀ ਰੀਫਿਲ ਕਰਨੇ ਸੀ। ਇੱਕ ਸੀਡਸ ਖਤਮ ਹੋਏ ਪਏ ਸੀਗੇ, ਸਨਫਲਾਵਰ ਸੀਡਸ, ਪੰਪਕਿਨ ਸੀਡਸ ਮੇਰੇ ਕੋਲ ਬੋਟਲ 'ਚ ਵਾਲੇ ਪਏ ਸੀ। ਇਹ 'ਚ ਇੱਕ ਕਮੈਂਟ ਆਇਆ ਸੀ ਕਿ ਤੁਸੀਂ ਸੀਡਸ ਕਮੇ ਤੁਸੀਂ ਖਾਂਦੇ ਹੋ, ਕਮੇ ਕੰਜ਼ਿਊਮ ਕਰਦੇ ਹੋ। ਸੀਡਸ ਨੂੰ ਤੁਸੀਂ ਡਰਾਈ ਫਰੂਟਸ 'ਚ ਮਿਕਸ ਕਰਕੇ ਵੀ ਖਾ ਸਕਦੇ ਹੋ, ਇਕੱਲੇ ਵੀ ਖਾ ਸਕਦੇ ਹੋ। ਕੋਈ ਇਹਨਾਂ ਦਾ ਕੌੜਾ ਕਸੈਲਾ ਟੇਸਟ ਨਹੀਂ ਹੁੰਦਾ, ਜਸਟ ਤੁਹਾਨੂੰ ਕਾਜੂਆਂ ਵਾਂਗੂ ਲੱਗਣਗੇ ਜਿਵੇਂ ਕਾਜੂਆਂ ਦਾ ਟੇਸਟ ਹੁੰਦਾ। ਬਾਕੀ ਸਮੂਦੀਜ਼ 'ਚ ਐਡ ਕਰ ਸਕਦੇ ਹੋ, ਓਟ ਮੀਲਸ 'ਚ ਐਡ ਕਰ ਸਕਦੇ ਹੋ ਤੁਸੀਂ। ਇਸ ਤਰ੍ਹਾਂ ਕਿਸੇ ਵੀ ਆਪਣੇ ਮੀਲ 'ਚ ਤੁਹਾਨੂੰ ਲੱਗਦਾ ਵੀ ਤੁਸੀਂ ਐਡ ਕਰਕੇ ਖਾ ਸਕਦੇ ਹੋ, ਖਾ ਸਕਦੇ ਹੋ। ਚਾਹੇ ਤੁਸੀਂ ਡਰਾਈ ਫਰੂਟਸ 'ਚ ਮਿਕਸ ਕਰ ਲਓ, ਇੱਕ ਕੰਟੇਨਰ ਵਿੱਚ ਨਾ ਮਿਕਸ ਡਰਾਈ ਫਰੂਟਸ ਪਾ ਲਓ, ਕਾਜੂ, ਬਦਾਮ, ਅਖਰੋਟ ਪਾ ਲਓ, ਪਿਸਤਾ ਪਾ ਲਓ, ਆਪਣੀ ਚੋਇਸ ਦੇ ਅਕੋਰਡਿੰਗ ਮਖਾਣੇ ਪਾ ਲਓ, ਉਹਦੇ ਵਿੱਚ ਹੀ ਸੀਡਸ ਪਾ ਲਓ। ਜਦੋਂ ਵੀ ਤੁਹਾਨੂੰ ਲੱਗੇ ਭੁੱਖ ਲੱਗੀ ਹੈ ਤਾਂ ਤੁਸੀਂ ਮੁੱਠੀ ਇੱਕ ਉਹਦੇ ਵਿੱਚੋਂ ਲੈ ਕੇ ਖਾ ਸਕਦੇ ਹੋਗੇ। ਅਤੇ ਹੁਣ ਮੈਂ ਕਰ ਰਹੀ ਹਾਂ ਕਾਜੂ ਰਿਫਿਲ। ਕਾਜੂ 'ਚ ਨਾ ਕਾਜੂ ਦੇ ਪੈਕੇਟ 'ਚ ਥੋੜ੍ਹੇ ਜਿਹੇ ਕਾਜੂ ਬਚ ਗਏ ਸੀਗੇ। ਫਿਰ ਮੈਂ ਕਿਹਾ ਹੁਣ ਮੈਂ ਇਹਨੂੰ ਕੱਢਾਂ ਕਿ ਬਹੁਤ ਬਹੁਤ ਥੋੜ੍ਹੇ ਕਾਜੂ ਸੀ, ਅਲੱਗ ਡੱਬੇ 'ਚ ਵੀ ਮੈਂ ਕੱਢ ਸਕਦੀ ਸੀ। ਮੈਂ ਪੈਕੇਟ ਨੂੰ ਨਾ ਉਵੇਂ ਜਿਵੇਂ ਡੱਬੇ ਦੇ ਨਾਲ ਹੀ ਅਟੈਚ ਕਰਤਾ ਰਬੜ ਚੜ੍ਹਾ ਕੇ, ਤਾਂ ਕਿ ਜਦੋਂ ਮੈਨੂੰ ਕਾਜੂ ਚਾਹੀਦੇ ਹੁਣ ਮੈਂ ਯੂਜ਼ ਕਰਾਂ, ਮੈਂ ਪੈਕੇਟ ਵਾਲੇ ਪਹਿਲਾਂ ਯੂਜ਼ ਕਰ ਲਾਂ। ਮੈਂ ਰਬੜ ਚੜ੍ਹਾ ਤੀ, ਨਾਲ ਹੀ ਅਟੈਚ ਕਰਤਾ ਪੈਕੇਟ ਇਹਦੇ। ਔਰ ਇੰਨੀ ਗਰੋਸਰੀ ਫਿਲ ਕਰਦੇ ਕਰਦੇ ਇੱਧਰ ਸਬਜ਼ੀ ਵੀ ਬਣ ਚੁੱਕੀ ਸੀ ਤੋਰੀਆਂ ਦੀ, ਦੁੱਧ ਮਲਾਈ ਉਹਦੇ ਵਿੱਚ ਮੈਂ ਪਾਤਾ। ਥੋੜ੍ਹੀ ਜਿਹੀ ਗ੍ਰੇਵੀ ਪਤਲੀ ਹੈ, ਪਰ ਪਈ ਪਈ ਗਾੜ੍ਹੀ ਹੋ ਜੂ। ਕੁਛ ਮੈਂ ਥੋੜ੍ਹੀ ਜਿਹੀ ਬਿਨਾਂ ਦੁੱਧ ਤੋਂ ਕੱਢਤੀ। ਔਰ ਇੱਧਰ ਰਾਇਤਾ ਵੀ ਬਣ ਚੁੱਕਿਆ। ਇਹਨੂੰ ਮੈਂ ਇੱਦਾਂ ਸਟ੍ਰੇਨਰ 'ਚ ਕੱਢਤਾ ਤਾਂ ਕਿ ਪਾਣੀ ਨੂੰ ਉੱਚੜ ਜੇ, ਠੰਡਾ ਹੋ ਜੇ। ਫਿਰ ਮੈਂ ਇਹਨੂੰ ਕੰਟੇਨਰ ਵਿੱਚ ਪਾ ਕੇ ਨਾ ਫਰਿੱਜ ਵਿੱਚ ਰੱਖ ਲੂੰਗੀ। ਜਿੰਨੀ ਲੋੜ ਆ ਦਹੀਂ 'ਚ ਪਾ ਲਊ, ਬਾਕੀ ਫਰਿੱਜ ਵਿੱਚ ਰੱਖ ਲਓ, 2 ਦਿਨ ਆਰਾਮ ਨਾਲ ਚੱਲ ਜੂਗਾ। ਅਤੇ ਇੱਕ ਮੈਂ ਤੁਹਾਡੇ ਨਾਲ ਹੁਣ ਸ਼ੇਅਰ ਕਰਦੀ ਹਾਂ ਬਰੱਸ਼ ਦਾ ਸੈੱਟ। ਜਿਵੇਂ ਆਪਣੇ ਕੋਲ ਬੋਟਲਸ ਹੁੰਦੇ ਆ ਘਰੇ, ਗਰਮੀਆਂ ਵਿੱਚ ਆਪਾਂ ਬੋਟਲਸ ਬਹੁਤ ਯੂਜ਼ ਕਰਦੇ ਹਾਂ ਠੰਡੇ ਪਾਣੀ ਵਾਲੀਆਂ, ਹੈ ਨਾ। ਆਪਾਂ ਟਰੈਵਲ ਕਰਦੇ ਵੀ ਕੈਰੀ ਕਰ ਦਿਆਂਗੇ ਅਤੇ ਸਰਦੀਆਂ ਵਿੱਚ ਵੀ ਯੂਜ਼ ਹੁੰਦੀਆਂ ਹੁੰਦੀਆਂ ਨੇ, ਗਰਮ ਪਾਣੀ ਕੋਸਾ ਪਾਣੀ ਪਾ ਕੇ ਲੈ ਕੇ ਜਾਂਦੇ ਹਾਂ। ਪਰ ਬੋਟਲਸ 'ਤੇ ਇਸ ਤਰ੍ਹਾਂ ਜਦੋਂ ਆਪਾਂ ਕੈਪ ਅਤੇ ਲਿਡ ਆਪਾਂ ਕੱਸਦੇ ਹਾਂ, ਉੱਪਰ ਚੂੜੀਆਂ ਹੁੰਦੀਆਂ ਨਾ, ਇਹਨਾਂ ਵਿੱਚ ਤੁਸੀਂ ਦੇਖੋਗੇ ਟਾਈਮ ਪਾ ਕੇ ਨਾ ਇੱਕ ਮੈਲ ਦੀ ਲੇਅਰ, ਗੰਦਗੀ ਦੀ ਲੇਅਰ ਤੁਸੀਂ ਕਹਿ ਸਕਦੇ ਹੋ ਕਿ ਦਿਖਣ ਲੱਗ ਜਾਂਦੀ ਹੈਗੀ, ਜੋ ਆਪਾਂ ਸਕਰਬ ਨਾਲ ਵੀ ਸਾਫ਼ ਕਰਦੇ ਹਾਂ ਤਾਂ ਅੱਛੀ ਤਰ੍ਹਾਂ ਨਹੀਂ ਹੁੰਦੀ। ਸੋ ਤੁਸੀਂ ਇਸ ਤਰ੍ਹਾਂ ਦੇ ਬਰੱਸ਼ ਜ਼ਰੂਰ ਰੱਖੋ ਆਪਦੇ ਕੋਲੇ। ਇਹ ਨਾ ਬਰੱਸ਼ ਤਿੰਨ ਤਰ੍ਹਾਂ ਦੇ ਹੁੰਦੇ ਨੇ, ਸੇਮ ਨਹੀਂ ਹੁੰਦੇ। ਇੱਕ ਸੋਫਟ ਹੁੰਦਾ, ਇੱਕ ਉਸ ਤੋਂ ਥੋੜ੍ਹਾ ਜਿਹਾ ਹਾਰਡ, ਇੱਕ ਉਸ ਤੋਂ ਵੀ ਥੋੜ੍ਹਾ ਜਿਹਾ ਹਾਰਡ ਹੁੰਦਾ। ਜਿਵੇਂ ਜਿਸ ਤਰ੍ਹਾਂ ਦੀ ਤੁਸੀਂ cleaning ਕਰਨੀ, ਉਸ ਤਰ੍ਹਾਂ ਦਾ ਬਰੱਸ਼ ਯੂਜ਼ ਕਰ ਸਕਦੇ ਹੋਗੇ। ਅਤੇ ਚਾਹ ਪੋਣੀਆਂ ਵੀ ਇਹ ਬਰਸ਼ਿਸ ਨਾਲ ਬਹੁਤ ਵਧੀਆ ਸਾਫ਼ ਹੁੰਦੀਆਂ ਨੇ। ਛੋਟੀ ਤੋਂ ਛੋਟੀ ਕਿਨਾਰੀ, ਪਤਲੀ ਤੋਂ ਪਤਲੀ ਕਿਤੇ ਵੀ ਲਾਈਨ ਕਿਨਾਰੀ ਕੁਛ ਬਣੀ ਹੋਈ ਹੈ ਨਾ, ਉਹ ਵੀ ਬਰੱਸ਼ ਨਾਲ ਈਜ਼ੀਲੀ ਸਾਫ਼ ਹੋ ਜਾਂਦੀ ਹੈ। ਸਟੀਲ ਵੂਲ ਨਾਲ ਆਪਣੀਆਂ ਉਂਗਲਾਂ, ਆਪਣੇ ਨਹੁੰ ਬਹੁਤ ਖਰਾਬ ਹੁੰਦੇ ਨੇ, ਪਰ ਬਰੱਸ਼ ਨਾਲ ਕੀ ਹੁੰਦਾ, ਆਪਾਂ ਨੂੰ ਸਫਾਈ ਕਰਨੀ ਵੀ ਸੌਖੀ ਹੋ ਜਾਂਦੀ ਹੈ, ਸਫਾਈ ਹੋ ਵੀ ਅੱਛੀ ਜਾਂਦੀ ਹੈ ਅਤੇ ਆਪਣੇ ਹੱਥ ਵੀ ਨਹੀਂ ਖਰਾਬ ਹੁੰਦੇ, ਟਾਈਮ ਵੀ ਨਹੀਂ ਆਪਾਂ ਨੂੰ ਲੱਗਦਾ ਹੈਗਾ।
ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਬਹੁਤ ਹੀ ਵਧੀਆ ਚੀਜ਼, ਬਹੁਤ ਹੀ ਐਂ ਕਹਿ ਲਓ ਇੱਕ ਆਪਾਂ ਕਹਿੰਦੇ ਜਿਵੇਂ ਕਿਸੇ ਨੂੰ ਦੇਖ ਕੇ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਨਾ, ਕੁਝ ਸਿੱਖਣ ਨੂੰ ਮਿਲਦਾ। ਜਾਂ ਐਵੇਂ ਮੇਰਾ ਦਿਮਾਗ ਸੀ, ਪਤਾ ਨਹੀਂ ਕਿਵੇਂ ਕਲਿੱਕ ਕਰਿਆ, ਤੁਹਾਨੂੰ ਮੈਂ ਦਿਖਾਉਂਦੀ ਹਾਂ। ਅੱਜ ਅਸੀਂ ਗਏ ਸੀ ਪਟਿਆਲੇ ਵਾਲੀ ਸਾਈਡ ਅਤੇ ਉੱਧਰ ਆਉਂਦਾ ਹੁੰਦਾ ਨਾ ਢੱਡਰੀਆਂ ਵਾਲੇ ਬਾਬਾ ਜੀ ਦਾ ਪਰਮੇਸ਼ਰ ਦਵਾਰ ਆਉਂਦਾ, ਅਤੇ ਉਹਨਾਂ ਨੇ ਡੀਅਰ ਮੋਮ ਦੀ ਨਾਮ 'ਤੇ ਇੱਕ ਬਾਹਰ ਔਰਗੈਨਿਕ ਚੀਜ਼ਾਂ ਦੀ ਸ਼ੋਪ ਖੋਲ੍ਹੀ ਹੋਈ ਹੈ ਅਤੇ ਉੱਥੇ ਕਾਫੀ ਸਾਰੇ ਪ੍ਰੋਡਕਟਸ ਮਿਲਦੇ ਨੇ। ਅਤੇ ਮੈਂ ਵੀ ਉੱਥੋਂ ਕੁਛ ਖਰੀਦਿਆ, ਮੈਂ ਤੁਹਾਡੇ ਨਾਲ ਸ਼ੇਅਰ ਕਰਦੇ ਵੀ ਮੈਂ ਕੀ ਖਰੀਦਿਆ, ਮੈਂ ਕੀ ਸ਼ੋਪਿੰਗ ਕਰੀ ਹੈ ਨਾ। ਅਸੀਂ ਪਹਿਲਾਂ ਗਏ ਨਹੀਂ ਸੀ, ਅਸੀਂ ਅੱਜ ਫਸਟ ਟਾਈਮ ਹੀ ਉੱਥੇ ਗਏ ਸੀਗੇ। ਅਤੇ ਕੁਛ ਪ੍ਰੋਡਕਟਸ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਦੇਖ ਕੇ ਨਾ ਆਪਣੇ ਦਿਮਾਗ 'ਚ ਇੱਕਦਮ ਕੁਛ ਨਾ ਕੁਛ ਕਲਿੱਕ ਕਰ ਜਾਂਦਾ ਗਾ, ਜੋ ਆਪਾਂ ਨੂੰ ਘਰੇ ਬੈਠਿਆਂ ਨੂੰ ਨਹੀਂ ਦਿਮਾਗ 'ਚ ਆਉਂਦਾ ਵੀ ਆਪਾਂ ਚੀਜ਼ ਲੈਣੀ ਆ ਜਾਂ ਚੀਜ਼ ਆਪਣੇ ਲਈ ਬੈਨੀਫੀਸ਼ੀਅਲ ਆ, ਵੀ ਇਹਦੇ ਆਪਾਂ ਨੂੰ ਫਾਇਦਾ ਮਿਲਣ ਵਾਲਾ। ਚਲੋ ਬਾਹਲੀਆਂ ਗੱਲਾਂ ਨਹੀਂ ਕਰਦੇ, ਤੁਹਾਨੂੰ ਦਿਖਾ ਦਿੰਦੀ ਵੀ ਕੀ ਕੁਛ ਆ। ਪਹਿਲਾਂ ਤਾਂ ਅਸੀਂ ਲਈ ਔਰਗੈਨਿਕ ਸ਼ੱਕਰ, ਕਿਲੋ ਦੀ ਪੈਕਿੰਗ ਆ ਇਹ। ਸ਼ੱਕਰ ਗੁੜ ਜਿੱਥੇ ਮਿਲ ਜੇ ਦਵਿੰਦਰ ਨੂੰ ਵਧੀਆ, ਇਹ ਛੱਡਦੇ ਨਹੀਂ, ਭਾਵੇਂ ਘਰੇ ਭਾਵੇਂ ਕਿੰਨਾ ਹੀ ਗੁੜ ਸ਼ੱਕਰ ਪਿਆ ਹੋਵੇ, ਇਹ ਕਹਿਣਗੇ ਲੈ ਲਓ ਬਸ, ਦੇਖ ਲੈਣੇ ਵਰਤ ਕੇ ਦੇਖ ਲੈਣੇ, ਵਧੀਆ ਲੱਗਿਆ ਆਪਾਂ ਉਰੋਂ ਲੈ ਲਿਆ ਕਰਾਂਗੇ, ਬਸ ਐਂ ਹੁੰਦਾ। ਸ਼ੱਕਰ ਆਲਰੇਡੀ 2 ਕਿਲੋ ਪਈ ਆ, ਪਰ ਅਸੀਂ ਕਿਹਾ ਚਲੋ ਟਰਾਈ ਕਰਦੇ ਹਾਂ, ਕਿਉਂਕਿ ਰੋਜ਼ ਰੋਜ਼ ਇੰਨੀ ਦੂਰ ਨਹੀਂ ਗੇੜਾ ਲੱਗਦਾ ਨਾ। ਐਂਡ ਉਸ ਤੋਂ ਬਾਅਦ ਸੈਕਿੰਡ ਨੰਬਰ 'ਤੇ ਤੁਹਾਨੂੰ ਦਿਖਾ ਦਿੰਦੀ ਮੈਂ, ਉਹ ਹੋਇਆ ਖਾਲੀ ਝੋਲਾ, ਗੁੜ ਲਿਆ, ਕਿਲੋ ਗੁੜ ਲਿਆ ਔਰਗੈਨਿਕ ਤੇ ਔਰਗੈਨਿਕ ਸ਼ੱਕਰ। ਇਹ ਦੋ ਚੀਜ਼ਾਂ ਹੋ ਗਈਆਂ ਘਰ ਵਾਸਤੇ, ਗੁੜ ਸ਼ੱਕਰ ਘਰ ਵਾਸਤੇ ਲਿਆ ਸਾਰਾ ਕੁਝ। ਉਸ ਤੋਂ ਬਾਅਦ ਲਈਆਂ ਨੇ ਆਹ ਦੋ ਚੀਜ਼ਾਂ। ਇਹ ਹੈਗਾ ਮੋਰਿੰਗਾ ਪਾਊਡਰ, ਇਹ ਹੈਗਾ ਤ੍ਰਿਫਲਾ ਪਾਊਡਰ, ਮੋਰਿੰਗਾ ਪਾਊਡਰ, ਤ੍ਰਿਫਲਾ ਪਾਊਡਰ, ਹਨਾ। ਇਹ ਮੈਂ ਇਸ ਤੋਂ ਪਹਿਲਾਂ ਕਦੇ ਨਹੀਂ ਲਿਆ, ਕਦੇ ਮੈਂ ਆਪਣੀ ਰੂਟੀਨ 'ਚ ਐਡ ਨਹੀਂ ਕੀਤਾ। ਮੈਂ ਹੁਣ ਤੋਂ ਸ਼ੁਰੂ ਕਰੂੰਗੀ। ਮੈਂ ਇਹਦੇ ਬਾਰੇ ਸਰਚ ਕਰ ਰਹੀ ਹਾਂ। ਬਹੁਤ ਹੀ ਫਾਇਦੇਮੰਦ ਚੀਜ਼ ਆ। ਇਹਦੇ ਵਿੱਚ anti inflammatory, anti oxidants property ਨੇ ਇਹਦੇ ਵਿੱਚ, ਕਾਫੀ ਜ਼ਿਆਦਾ ਇਹਦੇ ਬੈਨੀਫਿਟਸ ਨੇ। ਵਿਟਾਮਿਨ ਸੀ ਆਪਣੇ ਸਕਿਨ ਲਈ, ਆਪਣੇ ਹੇਅਰ ਲਈ, ਆਪਣੀ ਡਾਈਜੈਸਟਿਵ ਹੈਲਥ ਲਈ, ਆਪਣੇ ਹਾਰਟ ਲਈ ਬਹੁਤ ਜ਼ਿਆਦਾ ਫਾਇਦਾ। ਮੈਂ ਪੜ੍ਹਿਆ, ਗੂਗਲ ਤੇ ਸਰਚ ਕਰ ਰਹੀ ਹਾਂ ਤੇ ਇਹਨੂੰ ਲੈਣਾ ਕਿਵੇਂ ਖਾਲੀ ਪੇਟ ਸਵੇਰੇ, ਉਹ ਵੀ ਸਰਚ ਕਰ ਰਹੀ ਹਾਂ। ਆਪਦੇ ਮੈਂ ਤੁਹਾਡੇ ਨਾਲ ਇਹ ਤਾਂ ਸ਼ੇਅਰ ਕਰ ਰਹੀ ਹਾਂ ਤਾਂ ਕਿ ਵੀ ਇਹ ਮੈਂ ਚੀਜ਼ਾਂ ਆਪਣੀ ਹੁਣ ਰੂਟੀਨ 'ਚ ਆਪਣੀ ਹੁਣ ਵਾਲੀ ਏਜ ਵਿੱਚ ਸ਼ੁਰੂ ਕਰੂੰਗੀ ਲੈਣਾ, ਐਡ ਕਰਦੇ ਇਹ ਚੀਜ਼ਾਂ ਨੂੰ ਜਿਨ੍ਹਾਂ ਦੇ ਫਾਇਦੇ ਨੇ, ਤਾਂ ਕਿ ਤੁਸੀਂ ਵੀ ਕਰ ਸਕੋ। ਇਹਨਾਂ ਦੇ ਫਾਇਦੇ ਫਾਇਦੇ ਨੇ। ਵੇਟ ਲੋਸ 'ਚ ਵੀ ਕਹਿੰਦੇ ਹੈਲਪ ਕਰਦਾ। ਮੈਂ ਗੂਗਲ ਤੇ ਸਰਚ ਕੀਤਾ, ਮੈਨੂੰ ਨੌਲੇਜ ਨਹੀਂ, ਮੈਂ ਯੂਜ਼ ਨਹੀਂ ਕੀਤਾ ਇਸ ਤੋਂ ਪਹਿਲਾਂ। ਐਵੇਂ ਮੈਂ ਤੁਹਾਨੂੰ ਕੁਝ ਕਹਾਂ ਨਾ, ਮੈਂ ਫਸਟ ਟਾਈਮ ਲਈ ਯੂਜ਼ ਕਰ ਰਹੀ ਹਾਂ। ਬਾਕੀ ਜਿਵੇਂ ਜਿਵੇਂ ਇਹਦਾ ਕੋਈ ਫਾਇਦਾ ਨੁਕਸਾਨ ਮੈਨੂੰ ਹੋਊਗਾ, ਮੈਂ ਉਹ ਵੀ ਤੁਹਾਡੇ ਨਾਲ ਆਉਣ ਵਾਲੀਆਂ ਵੀਡੀਓਜ਼ ਸ਼ੇਅਰ ਕਰਦੀ ਰਵਾਂਗੀ। ਉਹ ਤਾਂ ਲੈ ਕੇ ਕੁਝ ਦਿਨਾਂ ਤੋਂ ਬਾਅਦ ਹੀ ਆਪਾਂ ਰਿਜ਼ਲਟ ਮਿਲਣੇ ਸ਼ੁਰੂ ਹੁੰਦੇ ਨੇ, ਮਹੀਨੇ 2 ਮਹੀਨੇ ਬਾਅਦ। ਪਰ ਜੋ ਖਤਮ ਹੋ ਗਿਆ ਸਾਡਾ ਗੇੜਾ ਫੇਰ ਲੱਗਿਆ, ਮੈਂ ਜ਼ਰੂਰ ਇਹ ਪ੍ਰੋਡਕਟਸ ਕਦੇ ਹੁਣ ਖਤਮ ਹੋਣ ਨਹੀਂ ਦੇਣੇ ਹੈਗੇ, ਆਪਾਂ ਫੇਰ ਲੈ ਆਇਆ ਕਰਾਂਗੇ। ਇੱਕ ਵਾਰ ਤਾਂ ਮੈਂ ਇੱਕ ਇੱਕ ਡੱਬਾ ਹੀ ਲੈ ਕੇ ਆਈ ਹਾਂ, ਬਾਕੀ ਫਿਰ ਜਿਵੇਂ ਯੂਜ਼ ਹੁੰਦਾ ਦੇਖਦੇ ਹਾਂ, ਫਿਰ ਹੋਰ ਆਪਾਂ ਲੈ ਲਾਂਗੇ। ਤੇ ਇੱਕ ਚੀਜ਼ ਹੈਗੀ ਆ ਆਮਲਾ ਜੂਸ। ਇਹ ਸਵੇਰੇ ਖਾਲੀ ਪੇਟ, ਚਾਹੇ ਤੁਸੀਂ ਪਾਣੀ ਥੋੜ੍ਹੇ ਜਿਹੇ ਪਾਣੀ 'ਚ ਪਾ ਕੇ ਲੈ ਲਓ, ਚਾਹੇ ਤੁਸੀਂ ਡਾਇਰੈਕਟ 2 ਚਮਚ ਤੁਸੀਂ ਇਹਦੇ ਲੈ ਲਓ, ਉੱਪਰ ਕੋਸਾ ਪਾਣੀ ਪੀ ਲਓ, ਚਾਹੇ ਇੰਨੇ ਕੁ ਕੋਸੇ ਪਾਣੀ 'ਚ ਪਾ ਕੇ ਪੀ ਲਓ। ਵਿਟਾਮਿਨ ਸੀ ਨਾਲ ਭਰਪੂਰ ਆਮਲਾ ਜੂਸ। ਇਹ ਚੀਜ਼ਾਂ ਅਸੀਂ ਲੈ ਕੇ ਆਏ ਹਾਂ ਅੱਜ। ਇਹ ਤਾਂ ਮੈਨੂੰ ਨਾ ਦੇਖ ਕੇ ਉੱਥੇ ਇੱਕਦਮ ਮੈਨੂੰ ਆ ਗਿਆ ਵੀ ਹਾਂ, ਇਹ ਚੀਜ਼ਾਂ ਆਪਾਂ ਇਨਕਲੂਡ ਕਰਨੀਆਂ ਚਾਹੀਦੀਆਂ ਨੇ ਆਪਾਂ ਨੂੰ, ਜੋ ਆਪਾਂ ਲੈਂਦੇ ਨਹੀਂ ਹੈਗੇ। ਸੋ ਆਹ ਤਿੰਨ ਚੀਜ਼ਾਂ ਮੈਂ ਲੈ ਕੇ ਆਈ ਹਾਂ ਫੋਰ my good health. ਤੇ ਮੈਂ ਕਿਹਾ ਹੁਣ ਮੈਂ ਖਤਮ ਨਹੀਂ ਹੋਣ ਦੇਣੀਆਂ ਚੀਜ਼ਾਂ, ਰੈਗੂਲਰ ਯੂਜ਼ ਕਰਿਆ ਹੀ ਕਰਨੀਆਂ ਨੇ। ਹੋਰ ਖਰਚੇ ਘਟਾ ਲਓ ਕਿਤੋਂ ਨਾ ਕਿਤੋਂ, ਪਰ ਆਪਣੀ ਹੈਲਥ ਨਾਲ ਕਦੇ ਕੰਪਰੋਮਾਈਜ਼ ਨਾ ਕਰੋ। ਉਹ ਵੀ ਆਪਾਂ ਹੁਣ ਵੱਡੀ ਏਜ ਵੱਲ ਜਾ ਰਹੇ ਹਾਂ, 40 ਪਲੱਸ ਹੋ ਗਏ ਨਾ, ਇਹ ਚੀਜ਼ਾਂ ਐਡ ਕਰਨੀਆਂ ਚਾਹੀਦੀਆਂ। ਜੇ ਤੁਹਾਨੂੰ ਕੋਈ ਕੋਈ ਚੀਜ਼ ਨਹੀਂ ਸੂਟ ਕਰੂਗੀ ਤਾਂ ਛੱਡ ਦਿਓ, ਨਾ ਯੂਜ਼ ਕਰੋ। ਕੋਈ ਕੰਪਲਸਰੀ ਨਹੀਂ ਹੁੰਦਾ ਵੀ ਉਹ ਫਲਾਣਾ ਯੂਜ਼ ਕਰਦਾ ਮੈਂ ਵੀ ਕਰਾਂ, ਹਨਾ। ਜੇ ਤੁਹਾਡੀ ਬੋਡੀ ਨੂੰ ਕੋਈ ਚੀਜ਼ ਨਹੀਂ ਸੂਟ ਕਰਦੀ, ਉਹਨੂੰ ਤੁਸੀਂ ਨਾ ਯੂਜ਼ ਕਰੋ, ਕਿਉਂਕਿ ਹਰ ਇੱਕ ਦੀ ਬੋਡੀ ਡਿਫਰੈਂਟ ਹੁੰਦੀ ਹੈ। ਪਰ ਮੈਂ ਟਰਾਈ ਕਰੂੰਗੀ, ਜੋ ਵੀ ਇਹਦਾ ਮੈਨੂੰ ਫਾਇਦਾ ਨੁਕਸਾਨ ਹੋਊਗਾ, ਤੁਹਾਡੇ ਨਾਲ ਆਉਣ ਵਾਲੀ ਵੀਡੀਓਜ਼ 'ਚ ਵੀ ਸ਼ੇਅਰ ਕਰੂੰਗੀ। ਆਪਣੇ ਹੈਲਥ ਲਈ, ਆਪਣੇ ਸੌਰੀ ਆਪਣੇ ਹੇਅਰਸ ਲਈ, ਆਪਣੇ ਨੇਲਸ ਲਈ, ਸਕਿਨ ਲਈ, ਸਾਰੇ ਓਵਰਆਲ ਹੈਲਥ ਲਈ ਚੀਜ਼ਾਂ ਬਹੁਤ ਫਾਇਦੇਮੰਦ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲਾਂ, because ਮੈਨੂੰ ਐਂ ਹੁੰਦਾ ਵੀ ਮੈਂ ਆਪਣੇ ਚੈਨਲ ਤੇ ਅੱਛੀਆਂ ਚੀਜ਼ਾਂ, ਅੱਛੀਆਂ ਗੱਲਾਂ ਸ਼ੇਅਰ ਕਰਾਂ। ਜਿਹੜੀ ਚੀਜ਼ ਦਾ ਮੈਨੂੰ ਫਾਇਦਾ ਮਿਲ ਰਿਹਾ, ਜੋ ਚੀਜ਼ ਮੈਨੂੰ ਅੱਛੀ ਲੱਗਦੀ ਹੈ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਫੇਰ ਹੀ ਆਪਣਾ ਇੱਕ ਦੂਜੇ ਨਾਲ ਜੁੜੇ ਦਾ ਫਾਇਦਾ ਨਾ। ਜੇ ਮੈਂ ਤੁਹਾਡੇ ਨਾਲ ਕੋਈ ਫਾਇਦੇ ਵਾਲੀ ਕੋਈ ਚੀਜ਼ ਮੈਂ ਸ਼ੇਅਰ ਨਹੀਂ ਕਰੂੰਗੀ ਜੋ ਤੁਹਾਡੇ ਕੰਮ ਆਵੇ, ਫਿਰ ਤੁਹਾਡਾ ਵੀ ਮੇਰੀ ਵੀਡੀਓ ਦੇਖੇ ਤਾਂ ਕੀ ਫਾਇਦਾ? ਸੋ ਇਹ ਚੀਜ਼ਾਂ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੀ ਰਹਿੰਦੀ ਹਾਂ। ਮੈਂ ਕੁਛ ਆਪਣੇ ਵਾਸਤੇ ਖਰੀਦਾਂ, ਕੁਛ ਘਰ ਵਾਸਤੇ ਖਰੀਦਾਂ ਮੈਂ ਤੁਹਾਨੂੰ। ਸੋ ਇਹ ਸੀ ਇੰਨੀ ਕੁ ਮੇਰੀ ਹੈਲਦੀ ਐਂਡ ਆਰਗੈਨਿਕ ਸ਼ਾਪਿੰਗ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।